ਮੇਰਾ ਨਾਂ ਅੰਜੂ ਬਾਲਾ ਹੈ, ਪਿੰਡ ਸ਼ਾਹਪੁਰਾ। ਅਸੀਂ ਭਾਜੀ ਵੀ ਇਹੋ ਹੀ ਪੈਸੇ ਇਹਨਾਂ ਨੂੰ ਇਹੋ ਗੱਲੋਂ ਇਕੱਠੇ ਕੀਤੇ ਸੀ ਵੀ ਇਹ ਘਰੋਂ ਜਾਣਗੇ ਤੇ ਘਰ ਬਾਰ ਬਣਾਉਣਗੇ। ਇਹਨਾਂ ਨੇ ਇਹੋ ਸਾਨੂੰ ਲੁੱਟਿਆ ਹੈਗਾ ਆ। ਅਸੀਂ ਤਾਂ ਰੋਟੀ ਤੋਂ ਵੀ ਇਤਰਾ ਇਹ ਹੋਏ ਦੇ ਸੀ ਵੀ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਸਾਨੂੰ ਦੇਵੋ। ਅਸੀਂ ਵਿਆਜੂ ਚੁੱਕ ਚੁੱਕ ਕੇ, ਲੋਨ ਚੁੱਕ ਚੁੱਕ ਕੇ, ਲੋਨ ਦੀਆਂ ਕਿਸ਼ਤਾਂ ਅੱਜ ਤੱਕ ਤਾਰਨ ਡੇ ਹਾਂ, ਪਰ ਸਾਡੇ ਬੰਦੇ ਅੱਜ ਤੱਕ ਬਾਹਰ ਨਹੀਂ ਗਏ। ਕੋਈ ਪਾਸਪੋਰਟ ਨਹੀਂ ਸੀ ਬਣੇ ਦਾ, ਕੋਈ ਇਹਨਾਂ ਨੇ ਕੁਛ ਨਹੀਂ। ਇਹਨਾਂ ਨੇ ਕਿਹਾ ਸੀ ਮਹੀਨੇ ਦੇ ਵਿੱਚ ਤੁਹਾਡਾ ਪਾਸਪੋਰਟ ਸਾਡੇ ਕੋਲ ਹੋਏਗਾ, ਟਿਕਟ ਹੋਏਗੀ, ਤੁਸੀਂ ਟੈਚੀ ਦੀਆਂ ਤਿਆਰੀਆਂ ਕਰੋ। ਅਸੀਂ ਕੱਪੜਿਆਂ ਸਿਰਾ ਟੈਚੀ ਸਿਰਾ ਤਿਆਰ ਕੀਤੀ ਹੈਗੀ ਆ, ਪਰ ਇਹ ਬੰਦਿਆਂ ਨੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ ਨੇ। ਸਾਡੀ ਮੰਗ ਤੁਹਾਡੇ ਅੱਗੇ ਇਹੋ ਹੀ ਹੱਥ ਜੋੜ ਕੇ ਕਿ ਸਾਡੇ ਜੋ ਵੀ ਪੈਸਾ ਧੇਲਾ ਸਾਨੂੰ ਵਾਪਸ ਕੀਤਾ ਜਾਵੇ। ਬੜੀ ਮਿਹਰਬਾਨੀ ਹੋਏਗੀ ਇਹਨਾਂ।
ਆਕਾਸ਼ ਕੁਮਾਰ ਆ, ਮੈਂ ਸ਼ਾਹਪੁਰ ਦੇ ਰਹਿਣ ਵਾਲਾ ਦਰੰਗਲਾ, ਤੇ ਮੇਰੀ ਮੰਗ ਇਹੀ ਹੈ ਬਸ ਪੈਸੇ ਮਿਲ ਜਾਣ। ਮੈਂ ਪਲੰਬਰ ਦਾ ਕੰਮ ਕੀਤਾ ਤੇ ਬੜੇ ਔਖੇ ਪੈਸੇ ਕਮਾ ਕੇ ਤੇ ਮੈਂ ਦਿੱਤੇ ਆ ਪੈਸੇ। ਬਸ ਸਾਡੀ police ਵਾਲੇ ਅੱਗੇ ਇਹੀ ਬੇਨਤੀ ਆ ਤੇ ਸਾਡੇ ਪੈਸੇ ਦਵਾ ਦਿਓ।
ਮੈਂ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ, ਸ਼ਹਿਰ ਦਰੰਗਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਪੈਸੇ ਮੈਂ ਦਿੱਤੇ ਸੀ ਬਾਹਰ ਜਾਣ ਦੇਣ ਵਾਸਤੇ, ਪਰ ਮੇਰੇ ਨਾਲ ਠੱਗੀ ਠੋਰੀ ਕਰਕੇ ਤੇ ਪੈਸੇ ਲੈ ਕੇ ਬੰਦਾ ਫਰਾਰ ਹੋ ਗਿਆ। ਕੋਸ਼ਿਸ਼ ਕੀਤੀ ਆ ਵੀ ਅਸੀਂ police ਦੇ ਦੋ ਵਾਰੀ ਅਸੀਂ ਪੇਸ਼ ਹੋਏ ਆ ਤੇ ਸਾਡੀ police ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਸਿੱਧੋ ਹੱਥੋਂ ਪੈਸੇ ਲੈ ਕੇ ਤੇ ਅਸੀਂ ਉਹ ਵੀ ਮੁਹਾਏ ਤੇ ਹੋਰ ਚਾਹ ਪਾਣੀਆਂ ਦੇ ਵੀ ਪੈਸੇ police ਵਾਲੇ ਖਾ ਕੇ ਤੇ ਸਾਡੇ ਕੋਲੋਂ ਕੋਈ ਕਾਰਵਾਈ ਨਹੀਂ ਕਰਦੇ। ਬਸ ਇਹੋ ਹੀ ਕਹਿੰਦੇ ਆ ਵੀ ਤੁਹਾਡਾ ਹੱਲ ਹੋ ਜਾਏਗਾ, ਹੋ ਜਾਏਗਾ, ਪਰ 4 ਮਹੀਨੇ ਹੋ ਗਏ ਨੇ, ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਅਸੀਂ ਗਰੀਬ ਬੰਦੇ ਆ, ਸਾਡੇ ਕੋਲ ਤੇ ਗੁਰਦਾਸਪੁਰ ਜਾਣ ਜੋਗਾ ਕਿਰਾਇਆ ਵੀ ਨਹੀਂ ਹੁੰਦਾ। ਉਹ ਵੀ ਕਦੀ ਕਿਸੇ ਦਾ ਤਰਲਾ ਮਾਰ ਕੇ, ਕਦੀ ਕਿਸੇ ਦਾ ਤਰਲਾ ਮਾਰ ਕੇ ਤੇ ਗੁਰਦਾਸਪੁਰ ਜਾਈਦਾ। ਜਦੋਂ ਥਾਣਿਆਂ 'ਚ ਪੁੱਜੀਦਾ, ਉੱਥੇ ਦਫ਼ਤਰਾਂ 'ਚ, ਤੇ ਫਿਰ ਤੁਰ ਕੇ ਇੱਦਾਂ ਹੀ ਆ ਜਾਂਦੇ ਹਾਂ। ਕੋਈ ਸਾਡੀ ਕਾਰਵਾਈ ਨਹੀਂ ਹੁੰਦੀ। ਉਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪੈਸੇ ਚਲੋ ਕਿਸੇ ਤਰ੍ਹਾਂ ਵੀ ਕਿਸੇ ਹੱਲ ਨਾਲ police ਚਾਹਵੇ ਤੇ ਦਵਾ ਸਕਦੀ ਹੈ। ਜਦੋਂ ਵੀ ਆ ਫੜੇ ਜਾਣਗੇ, ਪੈਸੇ ਮਿਲ ਜਾਣਗੇ, ਪਰ ਇਹ ਕੋਸ਼ਿਸ਼ ਕਰੇ police ਇਹਨੂੰ ਫੜਨ ਦੀ, ਤਾਂ ਹੀ ਪੈਸੇ ਮਿਲਣਗੇ।
ਮੇਰਾ ਨਾਂ ਅੰਜੂ ਬਾਲਾ ਹੈ, ਪਿੰਡ ਸ਼ਾਹਪੁਰਾ। ਅਸੀਂ ਭਾਜੀ ਵੀ ਇਹੋ ਹੀ ਪੈਸੇ ਇਹਨਾਂ ਨੂੰ ਇਹੋ ਗੱਲੋਂ ਇਕੱਠੇ ਕੀਤੇ ਸੀ ਵੀ ਇਹ ਘਰੋਂ ਜਾਣਗੇ ਤੇ ਘਰ ਬਾਰ ਬਣਾਉਣਗੇ। ਇਹਨਾਂ ਨੇ ਇਹੋ ਸਾਨੂੰ ਲੁੱਟਿਆ ਹੈਗਾ ਆ। ਅਸੀਂ ਤਾਂ ਰੋਟੀ ਤੋਂ ਵੀ ਇਤਰਾ ਇਹ ਹੋਏ ਦੇ ਸੀ ਵੀ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਸਾਨੂੰ ਦੇਵੋ। ਅਸੀਂ ਵਿਆਜੂ ਚੁੱਕ ਚੁੱਕ ਕੇ, ਲੋਨ ਚੁੱਕ ਚੁੱਕ ਕੇ, ਲੋਨ ਦੀਆਂ ਕਿਸ਼ਤਾਂ ਅੱਜ ਤੱਕ ਤਾਰਨ ਡੇ ਹਾਂ, ਪਰ ਸਾਡੇ ਬੰਦੇ ਅੱਜ ਤੱਕ ਬਾਹਰ ਨਹੀਂ ਗਏ। ਕੋਈ ਪਾਸਪੋਰਟ ਨਹੀਂ ਸੀ ਬਣੇ ਦਾ, ਕੋਈ ਇਹਨਾਂ ਨੇ ਕੁਛ ਨਹੀਂ। ਇਹਨਾਂ ਨੇ ਕਿਹਾ ਸੀ ਮਹੀਨੇ ਦੇ ਵਿੱਚ ਤੁਹਾਡਾ ਪਾਸਪੋਰਟ ਸਾਡੇ ਕੋਲ ਹੋਏਗਾ, ਟਿਕਟ ਹੋਏਗੀ, ਤੁਸੀਂ ਟੈਚੀ ਦੀਆਂ ਤਿਆਰੀਆਂ ਕਰੋ। ਅਸੀਂ ਕੱਪੜਿਆਂ ਸਿਰਾ ਟੈਚੀ ਸਿਰਾ ਤਿਆਰ ਕੀਤੀ ਹੈਗੀ ਆ, ਪਰ ਇਹ ਬੰਦਿਆਂ ਨੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ ਨੇ। ਸਾਡੀ ਮੰਗ ਤੁਹਾਡੇ ਅੱਗੇ ਇਹੋ ਹੀ ਹੱਥ ਜੋੜ ਕੇ ਕਿ ਸਾਡੇ ਜੋ ਵੀ ਪੈਸਾ ਧੇਲਾ ਸਾਨੂੰ ਵਾਪਸ ਕੀਤਾ ਜਾਵੇ। ਬੜੀ ਮਿਹਰਬਾਨੀ ਹੋਏਗੀ ਇਹਨਾਂ।
ਆਕਾਸ਼ ਕੁਮਾਰ ਆ, ਮੈਂ ਸ਼ਾਹਪੁਰ ਦੇ ਰਹਿਣ ਵਾਲਾ ਦਰੰਗਲਾ, ਤੇ ਮੇਰੀ ਮੰਗ ਇਹੀ ਹੈ, ਬਸ ਪੈਸੇ ਮਿਲ ਜਾਣ। ਮੈਂ ਪਲੰਬਰ ਦਾ ਕੰਮ ਕੀਤਾ ਤੇ ਬੜੇ ਔਖੇ ਪੈਸੇ ਕਮਾ ਕੇ ਤੇ ਮੈਂ ਦਿੱਤੇ ਆ ਪੈਸੇ। ਬਸ ਸਾਡੀ police ਵਾਲੇ ਅੱਗੇ ਇਹੀ ਬੇਨਤੀ ਆ ਤੇ ਸਾਡੇ ਪੈਸੇ ਦਵਾ ਦਿਓ।
ਮੈਂ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ, ਸ਼ਹਿਰ ਦਰੰਗਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਪੈਸੇ ਮੈਂ ਦਿੱਤੇ ਸੀ ਬਾਹਰ ਜਾਣ ਦੇਣ ਵਾਸਤੇ, ਪਰ ਮੇਰੇ ਨਾਲ ਠੱਗੀ ਠੋਰੀ ਕਰਕੇ ਤੇ ਪੈਸੇ ਲੈ ਕੇ ਬੰਦਾ ਫਰਾਰ ਹੋ ਗਿਆ। ਕੋਸ਼ਿਸ਼ ਕੀਤੀ ਆ ਵੀ ਅਸੀਂ police ਦੇ ਦੋ ਵਾਰੀ ਅਸੀਂ ਪੇਸ਼ ਹੋਏ ਆ ਤੇ ਸਾਡੀ police ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਸਿੱਧੋ ਹੱਥੋਂ ਪੈਸੇ ਲੈ ਕੇ ਤੇ ਅਸੀਂ ਉਹ ਵੀ ਮੁਹਾਏ ਤੇ ਹੋਰ ਚਾਹ ਪਾਣੀਆਂ ਦੇ ਵੀ ਪੈਸੇ police ਵਾਲੇ ਖਾ ਕੇ ਤੇ ਸਾਡੇ ਕੋਲ ਕੋਈ ਕਾਰਵਾਈ ਨਹੀਂ ਕਰਦੇ। ਬਸ ਇਹੋ ਹੀ ਕਹਿੰਦੇ ਆ ਵੀ ਤੁਹਾਡਾ ਹੱਲ ਹੋ ਜਾਏਗਾ, ਹੋ ਜਾਏਗਾ, ਪਰ 4 ਮਹੀਨੇ ਹੋ ਗਏ ਨੇ, ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਅਸੀਂ ਗਰੀਬ ਬੰਦੇ ਆ, ਸਾਡੇ ਕੋਲ ਤੇ ਗੁਰਦਾਸਪੁਰ ਜਾਣ ਜੋਗਾ ਕਿਰਾਇਆ ਵੀ ਨਹੀਂ ਹੁੰਦਾ। ਉਹ ਵੀ ਕਦੀ ਕਿਸੇ ਦਾ ਤਰਲਾ ਮਾਰ ਕੇ, ਕਦੀ ਕਿਸੇ ਦਾ ਤਰਲਾ ਮਾਰ ਕੇ ਤੇ ਗੁਰਦਾਸਪੁਰ ਜਾਈਦਾ। ਜਦੋਂ ਥਾਣਿਆਂ 'ਚ ਪੁੱਜੀਦਾ, ਉੱਥੇ ਦਫ਼ਤਰਾਂ 'ਚ, ਤੇ ਫਿਰ ਤੁਰ ਕੇ ਇੱਦਾਂ ਹੀ ਆ ਜਾਂਦੇ ਹਾਂ, ਕੋਈ ਸਾਡੀ ਕਾਰਵਾਈ ਨਹੀਂ ਹੁੰਦੀ। ਉਹ ਕਹਿਣਾ ਚਾਹੁੰਦੇ ਆ ਵੀ ਸਾਡੇ ਪੈਸੇ ਚਲੋ ਕਿਸੇ ਤਰ੍ਹਾਂ ਵੀ ਕਿਸੇ ਹੱਲ ਨਾਲ police ਚਾਹਵੇ ਤੇ ਦਵਾ ਸਕਦੀ ਹੈ। ਜਦੋਂ ਵੀ ਇਹ ਫੜੇ ਜਾਣਗੇ, ਪੈਸੇ ਮਿਲ ਜਾਣਗੇ, ਪਰ ਇਹ ਕੋਸ਼ਿਸ਼ ਕਰੇ police ਇਹਨੂੰ ਫੜਨ ਦੀ, ਤਾਂ ਹੀ ਪੈਸੇ ਮਿਲਣਗੇ।